ਕੁੜੀ ਨੇ ਸਾਰਾ ਕੁਝ ਦੱਸਤਾ ਵੀ ਇਹ ਵੀਡੀਓ ਵੀ ਸੱਚੀਆਂ ਨੇ, ਫੋਟੋਆਂ ਵੀ ਸੱਚੀਆਂ ਨੇ, ਚੈਟ ਵੀ ਸਾਰਾ ਕੁਝ ਸੱਚੀ ਆ, ਵੀ ਇਹ ਫੇਕ ਨਹੀਂ ਹੈਗੀਆਂ। ਕੁੜੀ ਦੀ ਇੰਟਰਵਿਊ ਆ ਗਈ ਵੱਖ-ਵੱਖ ਚੈਨਲਾਂ 'ਤੇ, ਤੁਸੀਂ ਦੇਖ ਲਈ ਹੋਣੀ ਆ। ਤੇ ਉਹਨੇ ਦੱਸੀਆਂ ਵੀ ਸਾਰੀਆਂ ਵੀਡੀਓ ਮੇਰੀਆਂ ਹੀ ਆ, ਵਾਇਰਲ ਹੋਈਆਂ ਜਿਹੜੀਆਂ, ਚੈਟ ਵਾਇਰਲ ਹੋਈ ਆ, ਸਾਰਾ ਕੁਝ ਦੱਸਤਾ ਵੀ ਮੁੰਡੇ ਨੇ ਵਾਇਰਲ ਕੀ ਵਾਇਰਲ ਕੀਤੀ ਆ, ਵੀ ਇੱਕ ਮੁੰਡਾ ਪ੍ਰਭ, ਇੱਕ ਉਹਦਾ ਦੋਸਤ ਇੰਦਰ, ਠੀਕ ਆ, ਵੀ ਇਹ ਦੋਨਾਂ ਨੇ ਵਾਇਰਲ ਕੀਤੀ ਆ ਮੇਰੀਆਂ ਵੀਡੀਓ, ਚੈਟ ਕੀਤੀ ਆ, ਮੈਨੂੰ ਜਾਣੀ ਬਲੈਕਮੇਲ ਕਰਦੇ ਸੀ, ਧੱਕੇ ਨਾਲ ਮੈਨੂੰ ਬੁਲਾ ਕੇ ਬਾਹਰ, ਮੈਨੂੰ ਕੋਈ ਕੋਕ 'ਚ ਕੋਈ ਚੀ- ਜ਼ਹਿਰੀਲੀ ਚੀਜ਼ ਜਾਂ ਨੀਂਦ ਵਾਲੀ ਗੋਲੀ ਜਾਂ ਕੁਛ ਉੱਦਾਂ ਮਿਲਾ ਕੇ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਹੈ ਨਾ। ਤੁਸੀਂ ਸਾਰਿਆਂ ਨੇ ਇੰਟਰਵਿਊ ਸੁਣ ਲਈ ਹੋਊਗੀ। ਤੇ ਇਹਦੇ ਵਿੱਚ ਹੁਣ ਇੱਕ ਚੈਨਲ 'ਤੇ ਮੈਂ ਦਾ ਉਹਦਾ ਮੁੰਡੇ ਦਾ ਪਿਓ ਦਾ ਇੰਟਰਵਿਊ ਸੁਣਦਾ ਸੀ, ਉਹਦੀ ਮੁੰਡੇ ਦੇ ਪਿਓ ਦੀ ਇੱਕ ਚੈਨਲ 'ਤੇ ਪੱਤਰਕਾਰ ਨਾਲ ਗੱਲ ਕਰਦਾ ਸੀ। ਮੁੰਡੇ ਦਾ ਪਿਓ ਕਹਿੰਦਾ ਵੀ ਕੁੜੀ ਨੇ ਆਏ ਆਪ ਹੀ ਵਾਇਰਲ ਕੀਤੀ ਹੈ ਵੀਡੀਓ, ਵੀ ਅਸੀਂ ਨਹੀਂ ਵਾਇਰਲ ਕੀਤੀ ਹੈਗੀ, ਵੀ ਇਹ ਕੁੜੀ ਨੇ ਆਪ ਕੀਤੀ ਹੈ। ਯਾਰ ਹੱਦ ਹੋ ਗਈ, ਲੋਹੜਾ ਆ ਗਿਆ ਤੁਹਾਡੇ ਯਾਰ। ਜਿਹੜੀ ਕੁੜੀ ਡਰੀ ਨਹੀਂ ਹੈਗੀ, ਸਾਰਾ ਉਹਨੇ ਆਪਣਾ ਫੇਸ ਦਿਖਾਤਾ, ਕੋਈ ਮੂੰਹ 'ਤੇ ਚੁੰਨੀ ਨਹੀਂ ਬੰਨੀ, ਕੋਈ ਕੁਛ ਨਹੀਂ ਕੀਤਾ ਉਹਨੇ, ਉੱਦਾਂ ਹੀ ਇੰਟਰਵਿਊ ਦੇਤੀ। ਯਾਰ ਤੁਹਾਡੇ ਤੁਸੀਂ ਕਹਿੰਦੇ ਕੁੜੀ ਨੇ ਉਹਨੇ ਵਾਇਰਲ ਕੀਤੀ ਸੀ ਕੁੜੀ ਨੇ, ਲੋਹੜਾ ਆ ਗਿਆ ਯਾਰ ਤੁਹਾਡੇ 'ਤੇ। ਹੈਂ, ਕਿਉਂ ਕਿਹੜੀ ਕੁੜੀ ਆ ਜਿਹੜੀ ਆਪਦੀ ਵੀਡੀਓ ਵਾਇਰਲ ਕਰ ਲੂਗੀ? ਕੋਈ ਨਹੀਂ ਵੀਰੇ ਕਰਦਾ ਹੁੰਦਾ, ਕੋਈ ਦੋ ਘੜੀ ਮੁੰਡਾ ਨਹੀਂ ਵਾਇਰਲ ਕਰਦਾ ਹੈਗਾ ਇਹੋ ਜਿਹੀਆਂ ਵੀਡੀਓ ਆਪਦੀਆਂ ਨਾ, ਕੁੜੀ ਦਾ ਫੇਰ ਕਿੱਥੋਂ ਕਰ ਲੂਗੀ? ਉਹਨੇ ਅੱਗੇ ਘਰ ਨਹੀਂ ਵਸਣਾ ਹੈਗਾ। ਤੇ ਲਾਹਨਤ ਆ ਤੁਹਾਡੇ 'ਤੇ ਯਾਰ, ਤੂੰ ਤਾਂ ਜਮੇ ਸਰੇਆਮ ਆਪਦੇ ਮੁੰਡੇ ਦੀ ਸਪੋਰਟ ਕਰੀ ਜਾਂਦੇ ਹੋ, ਹਨਾ। ਤੇ ਬਾਕੀ ਕੁੜੀ ਨੇ ਦੱਸਿਆ ਉਹਦੇ ਵਿੱਚ, ਤੁਸੀਂ ਦੇਖਿਆ ਵੀਡੀਓ ਵਿੱਚ, ਮੈਂ ਤਾਂ ਵੀ ਆਤਮ ਹੱਤਿਆ ਬਾਰੇ ਸੋਚ ਰਹੀ ਸੀ ਨਾ, ਵੀ ਉਹ ਇਕੱਲੀ ਉਹਦੀ ਮੰਮੀ ਹੈ ਨਹੀਂ ਗੀ, ਵੀ ਚੱਲ ਡੈਡੀ ਸੀ ਉਹਦਾ, ਡੈਡੀ ਵੱਲ ਦੇਖ ਕੇ, ਉਹਦੇ ਚਿਹਰੇ ਵੱਲ ਦੇਖ ਕੇ ਕਹਿੰਦੀ ਮੈਂ ਵੀ ਹਟ ਗਈ, ਵੀ ਮੇਰੇ ਡੈਡੀ ਦਾ ਕੀ ਬਣੂ ਬਾਅਦ ਚ, ਕੌਣ ਸੰਭਾਲੂਗਾ ਨਾ। ਚਲੋ ਮੰਨਦੇ ਹਾਂ ਕੁੜੀ ਦੀ ਗਲਤੀ ਸੀ, ਉਹਨੂੰ ਵਿਆਹ ਤੋਂ ਪਹਿਲਾਂ ਨਹੀਂ ਮਿਲਣਾ ਚਾਹੀਦਾ ਸੀ, ਬਾਹਰ ਨਹੀਂ ਜਾਣਾ ਚਾਹੀਦਾ ਸੀ ਨਾ। ਬਾਕੀ ਵਿਸ਼ਵਾਸ ਹੁੰਦਾ ਬੰਦੇ ਦਾ, ਉਹਨੂੰ ਵਿਸ਼ਵਾਸ ਇੰਨਾ ਹੋ ਗਿਆ ਸੀ, ਉਹ ਕੁੜੀ ਕਹਿੰਦੀ ਮੈਨੂੰ ਇਹ 'ਤੇ ਵੀ ਇਹਦੇ ਬਿਨਾਂ ਮੈਂ ਨਾ ਬਚ ਨਹੀਂ ਸਕਦੀ, ਸਾਰਾ ਕੁਛ ਵੀ ਇਹੀ ਆ ਮੇਰਾ, ਹੈ ਨਾ। ਤੇ ਯਾਰ ਮੁੰਡੇ ਦਾ ਮੈਂ ਪਿਓ 'ਤੇ ਹੈਰਾਨ ਹੀ ਹੋਇਆ ਪਿਆ ਵਾਂ। ਤੂੰ ਅਸੀਂ ਕ- ਚਲੋ ਠੀਕ ਆ, ਤੁਸੀਂ ਕਾਨੂੰਨ ਹਿਸਾਬ ਚੱਲੋ, ਤੁਸੀਂ ਆਪਦੇ ਮੁੰਡੇ ਨੂੰ ਤੁਹਾਡਾ ਆਉਣ ਜਾਣ ਸੀ, ਸਾਰਾ ਕੁਝ, ਫੋਟੋਆਂ ਵਾਇਰਲ ਹੋ ਗਈਆਂ, ਜਿਹੜੀਆਂ ਫੋਟੋਆਂ ਤੁਸੀਂ ਭੰਨ ਤੋੜ ਤੁਹਾਡਾ ਮੁੰਡਾ ਉਹਨਾਂ ਨੇ ਘਰੇ ਕਰਕੇ ਆਇਆ, ਉਹ ਵੀ ਉਹਨਾਂ ਨੇ ਵੀਡੀਓ ਦੇਤੀਆਂ ਮੀਡੀਆ ਨੂੰ, ਉਹ ਵੀ ਚੱਲਦੀ ਆ, ਉਹਦਾ ਕੋਈ ਜਵਾਬ ਨਹੀਂ ਦਿੱਤਾ ਹੈਗਾ ਤੁਸੀਂ ਵੀ ਭੰਨ ਤੋੜ ਅਸੀਂ ਤਾਂ ਕਰੀ, ਤੁਹਾਡਾ ਮੁੰਡਾ ਸਰੇਆਮ ਤੁਹਾਡੀ ਗੱਡੀ ਵਿੱਚ ਸਾਰਾ ਕੁਝ ਵਿੱਚ ਆਇਆ ਨਾ। ਤੇ ਉਹ ਉੱਤੇ ਉੱਤੇ ਤੂੰ ਕਹਿੰਦਾ ਯਾਰ ਕੁੜੀ ਨੇ ਵਾਇਰਲ ਕਰਤੀਆਂ ਨਾ ਵੀ ਆਪਦੀ ਵੀਡੀਓ, ਯਾਰ ਇਹ ਤਾਂ ਹੈਰਾਨ ਦੀ ਆ ਨਾ। ਤੁਹਾਡੇ ਘਰੇ ਵੀ ਚੱਲ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਤੇ ਪਰ ਇਹ ਗੱਲ ਗਲਤ ਆ, ਕੁੜੀ ਵਾਇਰਲ ਨਹੀਂ ਕਰ ਸਕਦੀ। ਜਿਹੜੀ ਕੁੜੀ ਵਿਚਾਰੀ ਇੰਟਰਵਿਊ ਦਿੰਦੀ ਫਿਰਦੀ ਆ, ਕਿੰਨਾ ਕੁ ਦੁਖੀ ਹੋਊ ਵੀਰੇ। ਕੋਈ ਚੀਜ਼ ਦੋ ਘੜੀ ਕਿਸੇ ਚੀਜ਼ ਵਾਇਰਲ ਹੋ ਜਾਵੇ, ਨਿਕਲਣਾ ਦੱਬਰ ਹੋ ਜਾਂਦਾ, ਉਹ ਘਰੋਂ ਬਾਹਰ ਨਹੀਂ ਪੈਰ ਪਾ ਸਕਦੀ, ਉਹ ਕੱਲ੍ਹ ਨੂੰ ਉਹ ਬਾਜ਼ਾਰ ਜਾਂਦੀ ਆ, ਕਿਤੇ ਹੋਰ ਕੰਮ ਜਾਂਦੀ ਆ, ਜਦੀ ਅਗਲਾ ਬਾਹਰ ਬੰਦੇ ਬੈਠੇ ਮੋੜਾਂ 'ਤੇ ਕਹਿ ਜਾਂਦੇ ਜਦੇ ਉਹੀ ਕੁੜੀ ਆ ਜਿਹਦੀ ਵੀਡੀਓ ਵਾਇਰਲ ਹੋਈ ਸੀ, ਉਹ ਹਰੇਕ ਕੋਲੇ ਫੋਨ ਆ, ਹਰੇਕ ਕੋਲੇ ਚੱਲਦੇ ਆ। ਤੇ ਇਹਦੇ ਵਿੱਚ ਮੁੰਡੇ ਦਾ ਪਿਓ ਦਾ ਆਹ ਬਿਆਨ ਹੈ ਵੀ ਕੁੜੀ ਨੇ ਆਪ ਵਾਇਰਲ ਕੀਤੀ ਹੈ ਵੀਡੀਓ। ਬਾਕੀ ਹੁਣ ਜਿਹੜੀ ਆਪਣੀ ਮਹਿਲਾ ਕਮਿਸ਼ਨ ਆ, ਉਹਨਾਂ ਨੇ ਨੋਟਿਸ ਲੈ ਲਿਆ ਤੇ ਕਾਰਵਾਈ ਉਹਨਾਂ ਨੇ ਕਰਤੀ, ਉਹ ਟਾਈਮ ਦੇਤਾ ਉਹਨਾਂ ਨੇ ਵੀ ਇਹਦੇ ਵਿੱਚ ਜਾਂਚ ਕਰਕੇ ਵੀ ਕਾਰਵਾਈ ਕੀਤੀ ਜਾਵੇ, ਹੈ ਨਾ। ਤੇ ਵੱਖ-ਵੱਖ ਚੈਨਲਾਂ 'ਤੇ ਕੁੜੀ ਨੇ ਜਿਗਰਾ ਕਰਕੇ ਤੇ ਵੀ ਜਿਗਰਾ ਕਰਕੇ ਸਾਰਿਆਂ ਨੂੰ ਇੰਟਰਵਿਊ ਦਿੱਤੀ ਹੈ। ਅੰਮ੍ਰਿਤਪਾਲ ਮਹਿਰੋਂ ਨੂੰ ਵੀ ਸੁਨੇਹਾ ਲਾਇਆ, ਉਹਨੂੰ ਭਾਈ ਨੂੰ ਵੀ, ਅੰਮ੍ਰਿਤਪਾਲ ਮਹਿਰੋਂ ਸਾਹਿਬ ਨੂੰ ਵੀ ਸੁਨੇਹਾ ਲਾਇਆ ਵੀ ਤੁਸੀਂ ਵੀ ਮੈਨੂੰ ਇਨਸਾਫ ਦਿਵਾਓ, ਅਤੇ ਹੋਰ ਵੀ ਲੋਕਾਂ ਨੂੰ ਕਿਹਾ ਵੀ ਵੱਧ ਤੋਂ ਵੱਧ ਮੇਰੀ ਸਪੋਰਟ ਕਰੋ, ਹੈ ਨਾ। ਹੁਣ ਵਿੱਚ ਮੁੰਡੇ ਦਾ ਪਿਓ ਕਹਿੰਦਾ ਜੀ ਇਹਦਾ ਕੁੜੀ ਦੀ ਉਮਰ ਉੱਨੀ ਸਾਲ ਦੀ ਸੀ, ਸੋਲਾਂ ਸਾਲ ਦੇ ਸਾਡੇ ਮੁੰਡੇ ਪਿੱਛੇ ਪਏ ਸੀ, ਫਲਾਨਾ ਧਮਕਾ ਨਾ, ਬਹੁਤ ਹੁਣ ਬਿਆਨ ਦੇ ਰਹੇ ਆ, ਹੈ ਨਾ। ਠੀਕ ਆ ਯਾਰ, ਜਿਹੜਾ ਵੀ ਤੁਸੀਂ ਹੋ ਗਿਆ, ਪਰ ਵੀਡੀਓ ਤਾਂ ਵਾਇਰਲ ਤੁਹਾਡੇ ਮੁੰਡੇ ਨੇ ਕਰੀ ਹੈ, ਤਾਂ ਹੁਣ ਕੁੜੀ ਨੇ ਕਹਿ ਹੀ ਦਿੱਤਾ ਵੀ ਮੁੰਡੇ ਨੇ ਵਾਇਰਲ ਕੀਤੀ ਆ ਵੀਡੀਓ, ਸਾਰਾ ਕੁਛ ਜਾਣੀ ਵੀਡੀਓ ਬੜ ਜਿੰਨਾ ਵੀ ਉਹ ਸਾਰਾ ਵੀ ਹੈਗਾ। ਕੁੜੀ ਨੇ ਆਪਦੀ ਗਲਤੀ ਮੰਨੀ, ਮੇਰੇ ਤੋਂ ਗਲਤੀਆਂ ਹੋਈਆਂ ਨੇ, ਪਰ ਠੀਕ ਆ ਤੁਹਾਡਾ ਮੁੰਡੇ ਨੂੰ ਵਾਇਰਲ ਨਹੀਂ ਵੀਡੀਓ ਕਰਨੀ ਚਾਹੀਦੀ ਸੀ। ਤੁਹਾਡੇ ਲੱਖ ਅਣਬਣ ਹੋ ਗਈ ਸੀ, ਕੋਈ ਗੱਲ ਵੀ ਸੀ, ਕੋਈ ਮਸਲਾ ਸੀ ਨਾ, ਤੁਸੀਂ ਮੰਨ ਲਓ ਵੀ ਕਿੱਡਾ ਕੁ ਵੱਡਾ ਵਿੱਚ ਚੱਲ ਕੋਈ ਹੋ ਗਈ ਹੋਣੀ ਗੱਲਬਾਤ ਹੈ ਨਾ, ਪਰ ਵਾਇਰਲ ਕਰਨ ਦਾ ਨਹੀਂ ਯਾਰ। ਹੁਣ ਤੁਹਾਡਾ ਜਿੰਨੇ ਚਿਰ ਤੁਹਾਡੇ ਦਾ ਚੀਜ਼ ਨਿਭ ਤੁਹਾਡੇ ਨਾਲ ਉਹਦੇ ਨਾਲ ਨਿਭ ਗਈ ਠੀਕ ਆ, ਬਾਅਦ 'ਚ ਨਹੀਂ ਨਿਭਦੀ, ਗੱਲ ਬਣਦੀ ਨਹੀਂ, ਆਪਦੇ ਰਾਹ ਅੱਡ ਹੋ ਜਾਓ। ਅਗਲੇ ਨੇ ਬਲੈਕਮੇਲ ਕਰਨਾ, ਉਹ ਕਹਿੰਦੀ ਮੈਨੂੰ ਬਾਹਰ ਆਉਣ ਲਈ ਬਲੈਕਮੇਲ ਕਰਦਾ ਸੀ ਵੀ ਤੂੰ ਬਾਹਰ ਆ, ਵੀ ਮੈਨੂੰ ਮਿਲ, ਨਹੀਂ ਮੈਂ ਤਾਂ ਆਹ ਕਰ ਦੂੰ, ਉਹ ਕਰ ਦੂੰ, ਹੈ ਨਾ। ਧਮਕੀਆਂ ਦਿੰਦਾ ਸੀ ਉਹਨੂੰ ਅਤੇ ਘਰੇ ਬਦਮਾਸ਼ੀ ਵੀ ਕਰਕੇ ਗਿਆ ਸੀ। ਉਹ ਵਿਚਾਰੀ ਇਕੱਲੀ ਕੁੜੀ ਆ, ਪਿਓ ਆ, ਉੱਥੇ ਕਾਹਦੀ ਬਦਮਾਸ਼ੀ ਕਰਨੀ ਆ, ਟੱਕਰ ਮਾਰ ਰਹੀ ਹੈ ਚੱਜ ਦੇ 'ਚ ਮਾਰ, ਹੈ ਨਾ। ਅਤੇ ਉਹਨਾਂ ਦਾ ਡੈਡੀ ਬਿਆਨ ਦਿੰਦਾ ਫਿਰਦਾ ਵਾ, ਮੈਂ ਤਾਂ ਬਾਹਰੋਂ ਆ ਕੇ ਇੱਥੇ ਕੰਮ ਚਲਾਇਆ ਸੀ, ਮੈਂ ਬਾਹਰ ਮੁੜ ਜਾਣਾ। ਭਰਾ ਜਾ ਮੁੜ ਜਾ ਯਾਰ, ਠੀਕ ਨਹੀਂ? ਜਿੱਥੇ ਆਪਣੇ ਘਰ ਦੇ ਬੰਦੇ ਦੀ ਗਲਤੀ ਆ, ਤੁਸੀਂ ਗਲਤੀ ਦਾ ਮੰਨੋ, ਹਾਂ ਵੀ ਸਾਡੇ 'ਤੇ ਕਸੂਰ ਹੋਇਆ ਵੀ ਸਾਡੇ ਜਵਾਕ ਤੋਂ, ਹੈ ਨਾ, ਵੀ ਆਹ ਹੋਈ ਆ ਗਲਤੀ। ਤੁਸੀਂ ਉਲਟਾ ਮੰਨ ਨਹੀਂ ਰਹੇ, ਉਲਟਾ ਤੁਸੀਂ ਐਲੀਗੇਸ਼ਨ ਕੁੜੀ 'ਤੇ ਲਾ ਰਹੇ ਆ ਵੀ ਕੁੜੀ ਨੇ ਵੀਡੀਓ ਆਪ ਵਾਇਰਲ ਕੀਤੀਆਂ ਨੇ, ਠੀਕ ਨਹੀਂ? ਇੱਦਾਂ ਦਾ ਕੋਈ ਨਹੀਂ ਹੈਗਾ ਜਿਹੜੀ ਆਪਦੀਆਂ ਵੀਡੀਓ ਬੰਦਾ ਵਾਇਰਲ ਕਰਕੇ ਮੀਡੀਆ ਨੂੰ ਮਗਰੋਂ ਤਰਲੇ ਮੀਡੀਆ ਮੂਹਰੇ ਕੱਢੂ ਵੀ ਸਾਨੂੰ ਇਨਸਾਫ ਦਵਾ ਦਿਓ, ਹੈ ਨਾ। ਅਤੇ ਪਰ ਮੈਂ ਕੁੜੀ ਦੀ ਹਿੰਮਤ ਮੰਨ ਗਿਆ ਯਾਰ, ਕੁੜੀ ਨੇ ਮੂੰਹ 'ਤੇ ਚੁੰਨੀ ਵੀ ਨਹੀਂ ਬੰਨੀ, ਨਹੀਂ ਤਾਂ ਅੱਜ ਕੱਲ੍ਹ ਅਗਲਾ ਇੰਟਰਵਿਊ ਦੇਣ ਲੱਗੇ ਵੀ ਸਾਰਾ ਕੁਝ ਢੱਕ ਕੇ ਆਉਂਦਾ। ਫਿਰ ਵੀ ਕੁੜੀ ਦਾ ਜਿਗਰਾ ਕਿੱਡਾ ਸੀ, ਕੈਮਰੇ ਫੇਸ ਕਰਨੇ, ਹੁਣ ਕਿੰਨੇ ਪੱਤਰਕਾਰ ਘਰ ਜਾਂਦੇ ਹੋਣਗੇ, ਬਹੁਤ ਔਖਾ ਕਹਿ ਜਾਂਦਾ ਬੰਦਾ ਨਾ, ਕੈਮਰੇ ਮੂਹਰੇ ਬੋਲਣਾ ਬਹੁਤ ਔਖਾ ਵਾ, ਠੀਕ ਨਹੀਂ, ਇਹ ਚੀਜ਼ਾਂ ਦੇ ਵਿੱਚ। ਬਾਕੀ ਹੁਣ ਆਹ ਮੋੜ ਆਇਆ ਅੱਗੇ, ਦੇਖੋ ਹੁਣ ਮਹਿਲਾ ਕਮਿਸ਼ਨ ਨੋਟਿਸ ਲੈ ਲਿਆ, ਦੇਖੋ ਕੀ ਬਣਦਾ ਵਾ। ਬਾਕੀ ਲੋਕੀ ਰੱਜ ਕੇ ਲਾਹਣਤਾਂ ਪਾ ਰਹੇ ਆ ਇਹਦੇ ਮੁੰ ਇਹਦੇ ਆੜੀ ਇੰਦਰ ਨੂੰ ਅਤੇ ਇਹਨੂੰ ਪ੍ਰਭ ਨੂੰ। ਮੈਂ ਆਹ ਫੋਟੋਆਂ ਥੱਲੇ ਲਾ ਲੈਣਾ, ਤੁਸੀਂ ਦੇਖ ਲਿਓ ਉਹਦੀ ਦੋਸਤ ਦੀਆਂ ਵੀ। ਅਤੇ ਰੱਜ ਕੇ ਲਾਹਣਤਾਂ ਪਾ ਰਹੇ ਆ ਲੋਕ, ਸੋਸ਼ਲ ਮੀਡੀਆ 'ਤੇ ਧੂੰਆਂ ਕੱਢਿਆ ਪਿਆ ਇਹਨਾਂ ਦਾ, ਅਤੇ ਸਾਰੇ ਇਹੀ ਗਲਤ ਜਾਣੀ ਆਪਣੇ ਕੁੜੀ ਦੇ ਹੱਕ 'ਚ ਹੀ ਨਿੱਤਰ ਰਹੇ ਨੇ। ਠੀਕ ਆ, ਕੁੜੀ ਤੋਂ ਗਲਤੀ ਹੋਈ ਆ, ਉਹਨੂੰ ਇੱਦਾਂ ਕਰਨਾ ਨਹੀਂ ਚਾਹੀਦਾ ਸੀ। ਜੇ ਮੁੰਡਾ ਕਹਿੰਦਾ ਸੀ, ਉਹ ਪਹਿਲਾਂ ਹੀ ਪਹਿਲੇ ਸਟੈਪ 'ਤੇ ਹੀ ਕਹਿੰਦੇ ਵੀ ਹਾਂ ਵੀ ਮੈਂ ਉਹ ਵੀ ਮੈਂ ਕਰਨਾ ਨਹੀਂ ਹੈਗਾ। ਬਾਕੀ ਉਹ ਮੁੰਡੇ ਦਾ ਪਿਓ ਦਾ ਤੁਸੀਂ ਪੱਖ ਦੇਖ ਲਿਆ, ਮੁੰਡੇ ਦਾ ਦੇਖੋ ਮੀਡੀਆ 'ਚ ਕਿਵੇਂ ਆਉਂਦਾ, ਕੀ ਪੱਖ ਆਉਂਦਾ, ਇਹ ਮੂਹਰਲੇ ਦਿਨਾਂ 'ਚ ਪਤਾ ਲੱਗ ਜਾਣਾ। ਪਰ ਜੋ ਘਟਨਾ ਹੋਈ ਹੈ ਵਧੀਆ ਨਹੀਂ ਹੋਈ, ਕੋਈ ਮਾੜਾ ਪ੍ਰਭਾਵ ਨਹੀਂ ਪਿਆ ਹੈਗਾ ਵੀ ਕਿਸੇ ਦਾ, ਜਾਣੀ ਆਪਦੀ ਕਿਸੇ ਦਾ ਵੀ ਇੱਦਾਂ ਕਰਨਾ ਨਹੀਂ ਚਾਹੀਦਾ, ਚਾਹੇ ਆਪਣਾ ਕੋਈ ਦੁਸ਼ਮਣ ਹੀ ਆ, ਆਪਣੇ ਉਹਦੀ ਕੋਈ ਕਮਜ਼ੋਰੀ ਲੱਗ ਗਈ, ਕੋਈ ਇਹੋ ਜਿਹੀ ਚੀਜ਼ ਆ, ਉਹਦੀ ਦੁਸ਼ਮਣ ਦੇ ਜਵਾਕਾਂ ਨੂੰ ਵੀ ਆਪਦੇ ਜਵਾਕ ਸਮਝਣਾ ਚਾਹੀਦਾ। ਠੀਕ ਆ, ਦੁਸ਼ਮਣੀ ਬੰਦੇ ਨਾਲ ਹੁੰਦੀ ਆ ਯਾਰ ਆਪਣੀ, ਠੀਕ ਆ, ਉਹਦੇ ਨਾਲ ਆਓ, ਜਵਾਕਾਂ 'ਚ ਕਸੂਰ ਨਹੀਂ ਕੱਢਣਾ ਚਾਹੀਦਾ ਨਾ। ਜੋ ਵੀ ਹੋਇਆ ਮਾੜਾ ਹੋਇਆ, ਇਹ ਚੰਗਾ ਨਹੀਂ ਹੋਇਆ ਹੈਗਾ, ਠੀਕ ਨਹੀਂ? ਬਾਕੀ ਤੁਸੀਂ ਹੁਣ ਵਿਚਾਰ ਦੇ ਦਿਓ ਕਮੈਂਟਾਂ ਦੇ ਵਿੱਚ ਬਈ, ਹੈ ਨਾ। ਮੁੰਡੇ ਦਾ ਪਿਓ ਤਾਂ ਆਹ ਐਲੀਗੇਸ਼ਨ ਲਾਉਂਦਾ ਵਾ ਵੀ ਕੁੜੀ ਦੀ ਸਾਰੀ ਵੀ ਗਲਤੀ ਕੁੜੀ ਦੀ ਆ, ਵੀ ਕੁੜੀ ਦਾ ਕਸੂਰ ਆ, ਉਹਨੇ ਇਹ ਵੀ ਆਪਦੇ ਆਪ ਵੀਡੀਓ ਵਾਇਰਲ ਕਰੀ ਆ। ਉਹਦਾ ਆਪਦੇ ਮੁੰਡੇ ਦਾ ਕਸੂਰ ਨਹੀਂ ਕੱਢਦਾ। ਜਿਹੜਾ ਮੁੰਡੇ ਦੇ ਉਹ ਕੈਮਰੇ 'ਚ ਦਿੱਤੀ ਆ ਮੀਡੀਆ ਨੂੰ, ਭੰਨ ਤੋੜ ਹੋਈ ਆ, ਵੀ ਉਹ ਦੇਖ ਲੈ ਤੂੰ, ਤੇਰੇ ਮੁੰਡੇ ਨੇ ਕਰੀ ਆ, ਹੋਰ ਬਾਹਰੋਂ ਬੰਦੇ ਥੋੜ੍ਹਾ ਕਰ ਕਰਕੇ ਆ ਕੇ ਉਹ ਉਹ ਵੀ ਤੇਰੇ ਮੁੰਡੇ ਨੇ ਕਰੀ ਆ। ਉਹ 'ਚ ਵੀ ਨਹੀਂ ਮੰਨ ਰਿਹਾ, ਉਹ ਉਲਟਾ ਐਸੀ ਐਲੀਗੇਸ਼ਨ ਲਾ ਰਿਹਾ, ਕਹਿੰਦਾ ਅਸੀਂ ਇਨਸਾਫ ਲਵਾਂਗੇ, ਅਦਾਲਤ ਨਾਲ ਵੀ ਜਾ ਕੇ ਇਨਸਾਫ ਮਿਲੂਗਾ। ਚਲੋ ਠੀਕ ਆ, ਬਸ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਇਹ ਜਾਣੀ ਕੋਈ ਵੀਡੀਓ ਓਰੀਜਨਲ ਨੇ, ਕੋਈ ਫੇਕ ਨਹੀਂ ਹੈਗੀ। ਕੁੜੀ ਕਹਿੰਦੀ ਸਾਰੀ ਚੈਟ ਜਿਹੜੀ ਉਹਦਾ ਦੋਸਤ ਹੀ ਮੁੰਡੇ ਦਾ ਦੱਸ ਰਿਹਾ ਹੈ ਚੈਟ ਦੇ ਵਿੱਚ ਵੀ ਇਸਦਾਂ ਕਰਕੇ ਅਸੀਂ ਉਹ ਚੋਂ ਕੁੜੀ ਨੂੰ ਚੱਕ ਲਈ, ਐਂ ਜੁਗਾੜ ਲਾਤਾ, ਠੀਕ ਨਹੀਂ। ਉਹ ਕਹਿੰਦੀ ਵੀ ਚੈਟ ਵੀ ਸਾਰੀ ਸਹੀ, ਜਿੰਨੀ ਇਹ ਵੀਡੀਓ ਸਾਰਾ ਕੁਝ ਸਹੀ ਆ, ਠੀਕ ਨਹੀਂ। ਮੇਰੇ ਮੇਰੇ ਨਾਲ ਧੱਕਾ ਕਰਦਾ ਰਿਹਾ, ਮੈਨੂੰ ਬਲੈਕਮੇਲ ਕਰਦਾ ਰਿਹਾ ਅਤੇ ਸਾਡੇ ਘਰ ਆ ਕੇ ਇਹਨੇ ਬਦਮਾਸ਼ੀ ਕੀਤੀ ਆ, ਠੀਕ ਨਹੀਂ। ਥੋੜ੍ਹਾ ਜਿਹਾ ਸਮੇਂ ਦੇ ਹਿਸਾਬ ਨਾਲ ਜਵਾਕਾਂ ਨੂੰ ਆਪਣੇ ਨੂੰ ਸਮਝਾਉਣਾ ਚਾਹੀਦਾ। ਗਲਤੀਆਂ 'ਚ ਠੀਕ ਆ ਹੋ ਜਾਂਦੀ ਆ, ਪਰ ਐਡੀਆਂ ਵੱਡੀਆਂ ਗਲਤੀਆਂ ਵੀ ਨਹੀਂ ਹੈਗੀਆਂ। ਘਰੇ ਉਹਦੇ ਵੀ ਭੈਣਾਂ ਸੀ ਨਾ, ਉਹਨੂੰ ਇੱਕ ਵਾਰੀ ਸੋਚਣਾ ਚਾਹੀਦਾ ਸੀ ਵੀ ਮੈਂ ਇਹ ਚੀਜ਼ਾਂ ਵਾਇਰਲ ਨਾ ਕਰਾਂ। ਜਿੱਥੇ ਤੱਕ ਆਪਾਂ ਸੋਚਦੇ ਹਾਂ, ਮੈਂ ਤੁਹਾਨੂੰ ਲੱਗਦਾ ਵੀ ਕੁੜੀ ਆਪਦੀ ਵਾਇਰਲ ਕਰ ਦੂਗੀ ਫੋਟੋਆਂ? ਮੈਨੂੰ ਤਾਂ ਲੱਗਦਾ ਨਹੀਂ ਵੀ ਕੁੜੀ ਯਾਰ ਆਪਦੀ ਵੀਡੀਓ ਵਾਇਰਲ ਕਰ ਦੂਗੀ। ਕਿਹੜੀ ਕੁੜੀ ਜੀ ਮੂਰਖ ਹੋਊ ਜਿਹੜੀ ਵੀਡੀਓ ਵਾਇਰਲ ਕਰ ਦੂਗੀ? ਮੈਨੂੰ ਤਾਂ ਇਹ ਕੰਮ ਮੁੰਡੇ ਦਾ ਹੀ ਲੱਗਦਾ। ਬਾਕੀ ਤੁਸੀਂ ਦਿਓ ਥੋੜ੍ਹਾ ਵਿਚਾਰ, ਬਾਕੀ ਆਉਣ ਵਾਲੇ ਦਾ ਆਪਾਂ ਗੱਲਬਾਤ ਕਰਦੇ ਹਾਂ ਕਿਵੇਂ ਆਉਂਦਾ ਵਾ ਨਾ।